ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਰੈਕਟਰ ਲੈ ਕੇ ਹਾਜ਼ਰ ਹੋਏ ਹਾਂ, ਸੋਨਾਲੀਕਾ ਟਰੈਕਟਰ ਹੈ ਜੀ, 750 DI Sonalika, Punjab number ਦੇ ਨਾਲ ਟਰੈਕਟਰ ਆ ਜੀ। ਮਾਡਲ ਦੀ ਗੱਲ ਕਰੀਏ, 2000 ਮਾਡਲ ਟਰੈਕਟਰ ਆ। BKT ਦੇ ਅਗਲੇ ਟਾਇਰ ਆ, ਨਵੇਂ ਟਾਇਰ ਟਰੈਕਟਰ ਦੇ, 90 ਪੈਸੇ ਟਾਇਰ ਆ ਜੀ BKT ਦੇ। ਪਿਛਲੇ ਟਾਇਰਾਂ ਦੀ ਗੱਲ ਕਰੀਏ, 75 ਪੈਸੇ ਟਾਇਰ ਟਰੈਕਟਰ ਦੇ। ਟਰੈਕਟਰ ਸਾਰਾ ਓਰੀਜਨਲ ਹੈ, ਸਿੰਪਲ ਸਟੀਅਰ ਦੇ ਨਾਲ ਟਰੈਕਟਰ ਜੀ। ਮੇਨ ਗੱਲ ਕੀ, tractor centre gear, engine gear ਦੀ ਟਰੈਕਟਰ ਦੀ ਫੁੱਲ ਗਾਰੰਟੀ ਆ। ਸਾਰੇ ਪਾਸੋਂ ਟਰੈਕਟਰ ਸੁੱਕਾ ਤੇ ਓਰੀਜਨਲ ਪਿਆ ਜੀ। ਸੈਲਫ ਸਟਾਰਟ ਟਰੈਕਟਰ ਆ, ਪੈਪ ਵਾਲੀ ਛਤਰੀ ਲੱਗੀ ਆ ਤੇ ਬੰਪਰ ਲੱਗਿਆ ਟਰੈਕਟਰ ਦੀ। ਰੇਟ ਦੀ ਗੱਲ ਕਰੀਏ, ਬਾਈ ਉਹਨਾਂ ਦੀ ਡਿਮਾਂਡ 2 ਲੱਖ ਰੁਪਈਆ ਜੀ, ਬਾਕੀ ਮੌਕੇ ਤੇ ਮਾਣ ਤਾਣ। ਸਕਰੀਨ ਤੇ ਨੰਬਰ ਆ 946 94178 05883, 9417805883। ਮਾਣ ਤਾਣ ਬਾਈ ਹੁਣੀ ਕਰਨਗੇ। ਪੰਜਾਬ ਨੰਬਰ ਟਰੈਕਟਰ ਆ, ਬਰਨਾਲੇ ਏਰੀਆ ਟਰੈਕਟਰ ਖੜਾ ਜੀ। ਨੰਬਰ ਸਾਰੀ ਜਾਣਕਾਰੀ ਲੈ ਸਕਦੇ ਆ। ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਧੰਨਵਾਦ। Number screen.